ਧੁੰਦ ਕਾਰਨ ਵਾਪਰਿਆ ਦਰਦਨਾਕ ਹਾਦਸਾ। ਗੱਡੀ ਅਤੇ ਟਰੱਕ ਵਿਚਾਲੇ ਹੋਈ ਜ਼ਬਰਦਸਤ ਟੱਕਰ। ਹਾਦਸੇ ਦੇ ਵਿੱਚ ਬੱਚੀ ਦੀ ਮੌਤ, ਔਰਤ ਗੰਭੀਰ ਜ਼ਖਮੀ। ਮੋਗਾ ਬਰਨਾਲਾ ਮੁੱਖ ਰੋਡ ਦੇ ਉੱਤੇ ਅੱਜ ਤੜਕਸਾਰ ਜ਼ਿਆਦਾ ਧੁੰਦ ਹੋਣ ਕਾਰਨ ਇੱਕ ਭਿਆਨਕ ਹਾਦਸਾ ਵਾਪਰ ਗਿਆ। ਦਰਅਸਲ ਇੱਕ ਗੱਡੀ ਦੀ ਟਰੱਕ ਦੇ ਨਾਲ ਟੱਕਰ ਹੋਈ ਹੈ। ਹਾਦਸੇ ਦੇ ਵਿੱਚ ਮਾਂ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੈ, ਜਦਕਿ ਉਸ ਦੀ ਛੇ ਸਾਲਾ ਬੱਚੀ ਦੀ ਮੌਤ ਹੋ ਗਈ ਹੈ। ਉੱਥੇ ਮ੍ਰਿਤਕ ਬੱਚੀ ਦੀ ਨਾਨੀ ਨੇ ਕਿਹਾ ਕਿ ਉਹਨਾਂ ਦੀ ਬੇਟੀ ਦਾ ਆਪਣੇ ਪਤੀ ਦੇ ਨਾਲ ਕੋਈ ਝਗੜਾ ਚੱਲ ਰਿਹਾ ਸੀ, ਜਿਸ ਕਰਕੇ ਉਹ ਆਪਣੇ ਪੇਕੇ ਘਰ ਹੀ ਰਹਿ ਰਹੀ ਸੀ। ਉਹਨਾਂ ਕਿਹਾ ਕਿ ਉਹਨਾਂ ਦੀ ਬੇਟੀ ਆਪਣੇ ਪ੍ਰੇਮੀ ਦੇ ਨਾਲ ਕਿਸੇ ਧਾਰਮਿਕ ਸਥਾਨ ਤੇ ਮੱਥਾ ਟੇਕਣ ਦੇ ਲਈ ਗਈ ਹੋਈ ਸੀ ਕਿ ਰਾਸਤੇ ਦੇ ਵਿੱਚ ਪਰਤਦੇ ਹੋਏ ਇਹ ਹਾਦਸਾ ਵਾਪਰ ਗਿਆ। ਦੂਜੇ ਪਾਸੇ ਮ੍ਰਿਤਕ ਬੱਚੀ ਦੇ ਬਾਪ ਦਾ ਕਹਿਣਾ ਹੈ ਕਿ ਉਹਨਾਂ ਦਾ ਉਹਨਾਂ ਦੀ ਪਤਨੀ ਦੇ ਨਾਲ ਝਗੜਾ ਚੱਲ ਰਿਹਾ ਹੈ। ਪਤੀ ਦੇ ਵੱਲੋਂ ਆਰੋਪ ਲਗਾਏ ਗਏ ਨੇ ਕਿ ਉਹਨਾਂ ਦੀ ਪਤਨੀ ਦੇ ਨਾਜਾਇਜ਼ ਸੰਬੰਧ ਸਨ, ਜਿਸ ਕਰਕੇ ਉਹਨਾਂ ਦੇ ਵਿਚਾਲੇ ਅਕਸਰ ਹੀ ਵਾਦ ਵਿਵਾਦ ਚੱਲਦਾ ਰਹਿੰਦਾ ਸੀ। ਪੀੜਤ ਵਿਅਕਤੀ ਦੇ ਵੱਲੋਂ ਉਹਨਾਂ ਦੀ ਬੱਚੀ ਦੇ ਮੌਤ ਤੋਂ ਬਾਅਦ ਪ੍ਰਸ਼ਾਸਨ ਤੋਂ ਮੰਗ ਕੀਤੀ ਜਾ ਰਹੀ ਹੈ ਉਹਨਾਂ ਦੀ ਪਤਨੀ ਅਤੇ ਉਸਦੇ ਪ੍ਰੇਮੀ ਦੇ ਉੱਤੇ ਬਣਦੀ ਕਾਰਵਾਈ ਕੀਤੀ ਜਾਵੇ।
ਹਾਂਜੀ, ਕੀ ਨਾਮ ਹੈ ਤੁਹਾਡਾ?
ਪਰਮਜੀਤ ਆ ਜੀ।
ਪਰਮਜੀਤ ਜੀ, ਕੀ ਭਾਣਾ ਵਰਤਿਆ ਅੱਜ?
ਭਾਣਾ ਕੀ ਵਰਤਣਾ ਸੀ ਜੀ, ਮਗਰ ਲਾ ਕੇ ਲੈ ਗਿਆ ਕੁੜੀ ਨੂੰ। ਤੇ ਉਹ ਮੁੰਡਾ ਕੋਈ ਜਿਹਦੇ ਨਾਲ ਗੱਲਬਾਤ ਸੀਗੀ।
ਕੌਣ ਲੈ ਕੇ ਗਿਆ ਜੀ? ਕੀ ਨਾਮ ਕੀ ਹੈ ਜੀ?
ਉਹਦਾ ਨਾਂ
ਮਾਤਾ ਜੀ, ਤੁਹਾਡੀ ਕੁੜੀ ਕਿੱਥੇ ਵਿਆਹੀ ਸੀਗੀ, ਕ- ਕੌਣ ਸੀ ਜੀ? ਅੱਜ ਕੀ ਗੱਲ ਬਣੀ?
ਬਰਨਾਲੇ ਸੀ ਜੀ, ਬਰਨਾਲੇ ਵਿਆਹੀ ਸੀ ਜੀ।
ਕੀ ਗੱਲ ਬਣੀ ਅੱਜ ਪਤਾ ਲੱਗਿਆ ਮੌਤ ਹੋ ਗਈ ਦੋਹਤੀ ਦੀ?
ਗੱਲ ਬਸ ਆਹੀ ਆ ਵੀ ਇਨਸਾਫ ਮਿਲਣਾ ਚਾਹੀਦਾ ਸਾਨੂੰ, ਮੇਰੀ ਦੋਹਤੀ ਮਾਰਤੀ ਉਹਨੇ।
ਕੌਣ ਸੀ ਬੰਦਾ ਉਹ ਜਿਹੜਾ ਲੈ ਕੇ ਗਿਆ ਨਾਲ?
ਬਰਨਾਲੇ ਤੋਂ ਸੀਗਾ। ਰੈਂਕੂ ਰੈਂਕੂ
ਉਹਦੇ ਕੀ ਸੰਬੰਧ ਸੀਗੇ ਕੁੜੀ ਦੇ ਨਾਲ ਤੁਹਾਡੀ ਦੇ?
ਕੁੜੀ ਦੀ ਗੱਲਬਾਤ ਸੀ ਉਹਦੇ ਨਾਲ।
ਕੀ ਮੰਗ ਕਰਦੇ ਹੋ ਤੁਸੀਂ ਮਾਤਾ ਜੀ?
ਹੈਂ?
ਕੀ ਮੰਗ ਕਰਦੇ ਹੋ?
ਮੰਗ ਆਹੀ ਆ ਵੀ ਇਨਸਾਫ ਚਾਹੀਦਾ ਸਾਨੂੰ।
ਪੋਤੀ ਕਿੰਨੇ ਸਾਲਾਂ ਦੀ ਸੀ ਤੁਹਾਡੀ?
ਦੋਹਤੀ ਸੀ ਜੀ,
ਦੋਤੀ ਸੀ, ਕਿੰਨੇ ਸਾਲਾਂ ਦੀ?
ਛੇ ਸਾਲਾਂ ਦੀ,
ਚਾਰਾਂ ਸਾਲਾਂ ਦੀ ਸੀਗੀ।
ਛੇ ਸਾਲ ਦੀ।
ਇੱਕ ਅੰਦਰ।
ਆਰ ਸਿੰਘ ਆ। ਮੇਰੀ ਗੁੜੀਆ ਦੀ ਇੱਥੇ ਡੈੱਡ ਬੋਡੀ ਪਈ, ਅਸੀਂ ਉਹ ਡੈੱਡ ਬੋਡੀ ਲੈਣ ਆਏ ਸੀਗੇ।
ਕਿਸ ਤਰ੍ਹਾਂ ਮੌਤ ਹੋਈ ਤੁਹਾਡੀ ਕੁੜੀ ਦੀ?
ਮੇਰੀ ਗੁੜੀਆ ਦੀ ਮੌਤ ਹੋਈ ਆ ਜੀ, ਮੇਰੇ ਘਰ ਦੇ ਨਾਲ ਰਿਲੇਸ਼ਨਸ਼ਿਪ 'ਚ ਸੀ ਕਿਸੇ ਬੰਦੇ ਨਾਲ। ਉਹ ਨਕੋਦਰ ਕਿਤੇ ਮੱਥਾ ਟੇਕਣ ਗਏ ਸੀਗੇ, ਉਹਨਾਂ ਦਾ ਆਉਂਦੇ ਹੋਏ ਉਹਨਾਂ ਦਾ ਆਉਂਦੇ ਹੋਏ ਐਕਸੀਡੈਂਟ ਹੋ ਗਿਆ।
ਕਿੱਥੇ ਐਕਸੀਡੈਂਟ ਹੋਇਆ?
ਇਹ ਬੱਧਨੀ ਹੋਇਆ ਜੀ।
ਤੇ ਹੁਣ ਤੁਸੀਂ ਸਿਵਲ ਹਸਪਤਾਲ ਕਿਸ ਤਰ੍ਹਾਂ ਪਹੁੰਚੇ ਹੋ? ਪਤਨੀ ਤੁਹਾਡੀ ਕਿੱਥੇ ਹੈ?
ਪਤਨੀ ਮੇਰੀ ਜੀ ਦੂਸਰੇ ਹਸਪਤਾਲ 'ਚ ਆ ਗਈ ਤੇ ਉਹ ਉੱਥੇ ਬੈਠ ਉੱਥੇ ਨਾ ਕਿ ਇਹਨਾਂ ਨੇ ਸਰਕਾਰੀ ਹਸਪਤਾਲ 'ਚ ਇਹਨਾਂ ਨੇ ਡੈੱਡ ਬੋਡੀ ਭੇਜੀ ਹੈਗੀ। ਉਹ ਕਹਿੰਦੇ ਵੀ ਉੱਥੇ ਉਹਨਾਂ ਦਾ ਪੋਸਟਮਾਰਟਮ ਹੋਊ ਬੱਚੀ ਦਾ, ਵੀ ਤੁਹਾਨੂੰ ਬੱਚੀ ਉੱਥੋਂ ਮਿਲੂਗੀ।
ਕਿੰਨੀ ਉਮਰ ਆ ਬੱਚੀ ਦੀ?
ਬੱਚੀ ਦੀ ਛੇ ਸਾਲ ਦੀ ਉਮਰ ਹੈ ਜੀ।
ਕੀ ਨਾਂ ਬੱਚੀ ਦਾ?
ਇਹ ਰੀਤ ਆ ਜੀ ਬੱਚੀ ਦਾ ਨਾਮ।
ਕੀ ਮੰਗ ਕਰਦੇ ਆ?
ਮੰਗ ਤਾਂ ਇਹੀ ਕਰਦੇ ਆ ਜੀ, ਜਿਹੜੇ ਬੰਦੇ ਨਾਲ ਮੇਰੀ ਜਨਾਨੀ ਦੇ ਰਿਲੇਸ਼ਨਸ਼ਿਪ 'ਚ ਰਹਿੰਦੀ ਸੀਗੀ ਜੀ, ਠੀਕ ਹੈ ਨਾ, ਉਹਦੇ ਕੋਲੇ ਕੋਈ ਲਾਇਸੈਂਸ ਨਹੀਂ ਹੈਗਾ, ਕੁਛ ਨਹੀਂ ਹੈਗਾ ਜੀ। ਮੈਂ ਤਾਂ ਜੀ ਸਰਕਾਰ ਤੋਂ ਇਹੀ ਮੰਗ ਕਰਦਾ ਜੀ, ਉਹ ਬੰਦੇ 'ਤੇ ਪਰਚਾ ਕਰਾਇਆ ਜਾਵੇ, ਨਾਲੇ ਮੇਰੀ ਲੇਡੀਜ਼ 'ਤੇ ਕਰਾਇਆ ਜਾਵੇ। ਇਹਨਾਂ ਦੋਨਾਂ ਨੇ ਮੇਰੀ ਬੱਚੀ ਜਾਣ ਕੇ ਮਾਰੀ ਹੈ ਜੀ। ਮੇਰੀ ਬੱਚੀ ਤੋਂ ਉਹ ਖਿੱਚਦੀ ਸੀ, ਮੇਰੀ ਘਰ ਵਾਲੀ ਚਿੜਦੀ ਰਹਿੰਦੀ ਸੀਗੀ ਵੀ ਇਹ ਜਿੱਧਰ ਵੀ ਜਾਂਦੀ ਬੱਚੀ ਤਾਂ ਹੁਣ ਬੱਚੇ ਨਾਲ ਤਾਂ ਮਗਰ ਤਾਂ ਜਾਣਾ ਹੀ ਹੁੰਦਾ ਮਾਂ ਬਾਪ ਦੇ। ਉਹ ਉਹਨੂੰ ਕੁੱਟਦੀ ਮਾਰਦੀ ਵੀ ਸੀਗੀ, ਉਹਦੇ ਨਾਲ ਬਹੁਤ ਜੱਦ ਬਹਿਸ ਕਰਦੀ ਰਹਿੰਦੀ ਸੀ।
ਪਤਾ ਲੱਗਾ ਜੀ ਤੁਸੀਂ ਆਪਦੀ ਘਰ ਤੋਂ ਅਲੱਗ ਰਹਿ ਰਹੇ ਸੀ, ਉਹ ਕੀ ਕਾਰਨ ਹੈ?
ਲੱਗ ਤਾਂ ਇਸ ਅਸੀਂ ਰਹਿ ਰਹੇ ਸੀਗੇ ਇਸ ਕਰਕੇ ਜੀ, ਇਹ ਜਦੋਂ ਰਿਲੇਸ਼ਨਸ਼ਿਪ 'ਚ ਮੇਰੇ ਘਰ ਵਾਲੀ ਰਹਿੰਦੀ ਸੀ ਕਿਸੇ ਬੰਦੇ ਨਾਲ ਜੀ, ਮੇਰੇ ਯਾਰ ਦੋਸਤ ਹੀ ਹੈਗਾ, ਉਹਦੇ ਨਾਲ ਰਹਿੰਦੀ ਸੀਗੀ। ਮੈਨੂੰ ਪਤਾ ਲੱਗ ਗਿਆ ਸੀਗਾ। ਸਾਡਾ ਰੌਲਾ ਪੈਂਦਾ, ਲੜਾਈ ਝਗੜਾ ਬਹੁਤ ਜ਼ਿਆਦਾ ਹੋਇਆ ਸੀ ਅਤੇ ਅਸੀਂ ਥਾਣੇ ਦੇ ਵਿੱਚ ਸਾਰਿਆਂ ਰਲ ਮਿਲ ਕੇ ਵੀ ਫੈਸਲਾ ਕਰਾਇਆ ਸੀ ਸਾਡਾ ਵੀ ਤੁਸੀਂ ਅੱਡੋ ਅੱਡ ਰਹਿ ਸਕਦੇ ਹੋ। ਇੱਥੇ ਮੇਰੇ ਘਰ ਵਾਲੀ ਨੇ ਜ਼ਿੰਮੇਵਾਰੀ ਚੱਕੀ ਸੀ ਵੀ ਬੱਚੇ ਮੇਰੇ ਕੋਲੇ ਰਹਿਣਗੇ, ਵੀ ਇਹਨਾਂ ਦੀ ਜ਼ਿੰਮੇਵਾਰੀ ਮੈਂ ਚੱਕੂੰਗੀ। ਇਹਨਾਂ ਦੀ ਇਹੋ ਜਿਹੀ ਜ਼ਿੰਮੇਵਾਰੀ ਹੁੰਦੀ ਹੈ ਮੇਰੀ ਘਰ ਵਾਲੀ ਦੀ? ਆਪਦੇ ਆਸ਼ਕ ਨਾਲ ਤੁਰੀ ਫਿਰਦੀ ਹੈਗੀ ਤੇ ਮੇਰੀ ਬੱਚੀ ਮਰਵਾ ਕੇ ਧਰਤੀ ਇਹਨੇ।
ਮਾਤਾ, ਕੀ ਨਾਂ ਤੁਹਾਡਾ?
ਰਾਜ ਕੌਰ ਜੀ।
ਆਹ ਸਿਵਲ ਹਸਪਤਾਲ ਪਹੁੰਚੇ ਆ, ਕੀ ਗੱਲਬਾਤ ਬਣ ਬਣੀ ਹੈ ਜੀ?
ਗੱਲਬਾਤ ਐਂ ਆ ਜੀ, ਮੇਰਾ ਪੋਤਾ ਤੇ ਮੇਰੀ ਪੋਤੀ ਨਾਲ ਸੀ ਉਸ ਬੰਦੇ ਦੇ ਨਾਲ ਜਿਹਦੇ ਨਾਲ ਉਹਦੇ ਰਿਲੇਸ਼ਨ ਸੀਗੇ। ਉਹ ਮ- ਮੇਰੀ ਪੋਤੀ ਦਾ ਜੀ
ਕੀ ਨਾਮ ਹੈ ਜੀ ਉਸ ਬੰਦੇ ਦਾ?
ਨਾ, ਰਿੰਕੂ ਰਿੰਕੂ
ਨਹੀਂ, ਉਹ ਬੰਦੇ ਦਾ ਨਾਮ।
ਬੰਦੇ ਦਾ ਨਾਂ ਸੀ ਜੀ ਰਿੰਕੂ ਸਿੰਘ ਤੇ ਮੇਰੀ ਨੂੰਹ ਦਾ ਸਰਨ ਕੌਰ। ਤੇ ਇਹ ਦੋਨੇ ਜਾਣੇ ਆਦੇ ਮੇਰੇ ਬੱਚ- ਪੋਤਿਆਂ ਨੂੰ ਲੈ ਕੇ, ਪੋਤੀ ਨੂੰ ਤੇ ਮੇਰੇ ਪੋਤੇ ਨੂੰ ਲੈ ਕੇ, ਇਹ ਕਹਿੰਦੇ ਵੀ ਅਸੀਂ ਘੁੰਮਣ ਫਿਰਨ ਜਾ ਰਹੇ ਆਂਗੇ। ਜਦੋਂ ਉਹ ਮੁੜਦੇ ਆਏ ਤੇ ਚੱਲਦੇ ਗੱਡੇ 'ਚ ਗੱਡੀ ਮਾਰੀ ਉਹਨਾਂ ਨੇ, ਚੱਲਦੀ ਗੱਡੀ 'ਚ ਗੱਡੀ ਮਾਰੀ। ਮੇਰਾ ਪੋਤਾ ਇਹ ਕਹਿ ਰਿਹਾ ਵੀ ਮੈਨੂੰ ਪਤਾ ਲੱਗ ਰਿਹਾ ਸੀ ਵੀ ਗੱਡੀ ਸਾਡੀ ਮੇਰੀ ਮੰਮੀ ਵਾਲੀ ਸਾਈਡ ਵੱਜੂਗੀ, ਤੇ ਉਹਨੇ ਫੇਰ ਵੀ ਨਹੀਂ ਰੋਕੀ, ਉਹਨੇ ਚੱਲਦੀ ਗੱ- ਗੱਡੀ ਦੇ ਵਿੱਚ, ਟਰਾਲੇ ਦੇ ਵਿੱਚ ਗੱਡੀ ਮਾਰੀ।
ਕੀ ਮੌਤ ਕਿਹਦੀ ਕਿਹਦੀ ਹੋਈ ਮਾਤਾ ਜੀ?
ਬਹੁਤ ਮੇਰੀ ਪੋਤੀ ਦੀ ਹੋ ਗਈ ਜੀ, ਉਹਦੇ ਸੱਟਾਂ ਵੱਜੀਆਂ ਮੇਰੀ ਨੂੰਹ ਤੇ ਜੀ।
ਕੀ ਮੰਗ ਕਰਦੇ ਆ?
ਮੰਗਦਾ ਹੀ ਕਰਦੇ ਆ ਪਰਚਾ।
ਅਸੀਂ ਇਹ ਮੰਗ ਕਰਦੇ ਹਾਂ ਵੀ ਸਾਨੂੰ ਇਨਸਾਫ ਦਿਵਾਇਆ ਜਾਵੇ ਮੇਰੀ ਪੋਤੀ ਦਾ ਤੇ ਉਸ ਬੰਦੇ ਨੂੰ ਤੇ ਮੇਰੀ ਨੂੰਹ ਨੂੰ ਤੇ ਤਿੰਨ ਜਣਿਆਂ ਤੇ ਪਰਚਾ ਹੋ ਜੇ। ਸਾਡਾ ਇਨਸਾਫ ਮੰਗਦੇ ਆ ਜੀ ਅਸੀਂ, ਹੋਰ ਅਸੀਂ ਕੁਛ ਨਹੀਂ ਮੰਗਦੇ। ਅਸੀਂ ਇਨਸਾਫ ਮੰਗਦੇ ਹਾਂ ਜੀ, ਅਸੀਂ ਕੁਛ ਨਹੀਂ ਮੰਗਦੇ।
ਮਾਤਾ ਜੀ, ਪਤਾ ਇਹ ਨਹੀਂ ਲੱਗਿਆ ਕਿ ਤੁਹਾਡੀ ਅਣਬਣ ਪਹਿਲਾਂ ਹੀ ਹੋ ਚੁੱਕੀ ਸੀ ਨੂੰਹ ਦੇ ਨਾਲ, ਤਾਂ ਲਿਖਤੀ ਤੌਰ ਤੇ ਤੁਹਾਡਾ ਫੈਸਲਾ ਹੋਇਆ ਸੀ?
ਆਣ ਬਣ ਜੀ ਸਾਡੀ ਤਾਂ ਅਸੀਂ ਇਹ ਇਹ ਆਏ ਆ ਜੀ, ਸਾਡਾ ਫੈਸਲਾ ਇਹ ਗੱਲ ਹੋਇਆ ਸੀਗਾ ਜੀ ਵੀ ਅਸੀਂ ਵੀ ਚੱਲ ਟਿਕ ਜਾਣਗੇ ਇਹ, ਵੀ ਚੱਲ ਛੇ ਮਹੀਨਿਆਂ ਨੂੰ ਅਸੀਂ ਇਹਨੂੰ ਲੈ ਆਵਾਂਗੇ। ਵੀ ਇਹ ਫੈਸਲਾ ਸਾਡਾ ਜੀ ਉੱਥੇ ਥਾਣੇ 'ਚ ਹੋਇਆ ਸੀਗਾ ਵੀ ਚੱਲ ਮੇਰੇ ਪੋਤੀ ਪੋਤੇ ਇਹ ਟਿਕ ਜਾਣਗੇ, ਮੀਆਂ ਬੀਬੀ, ਕੱਚਾ ਫੈਸਲਾ ਗਾ ਸਾਡਾ ਇਹ ਹੋਇਆ ਸੀਗਾ ਜੀ ਥਾਣੇ 'ਚ। ਅਸੀਂ ਇਹ ਆਖਿਆ ਸੀ ਵੀ ਚੱਲ ਛੇ ਮਹੀਨੇ ਇਹਦਾ ਗੁੱਸਾ ਗਿੱਲਾ, ਅੱਗੇ ਵੀ ਥਾਣਿਆਂ 'ਚ ਹੀ ਜਾ ਕੇ ਫਰਦੇ ਫੈਸਲੇ ਹੁੰਦੇ ਸੀ, ਅਸੀਂ ਫੇਰ ਵੀ ਲੈ ਆਉਂਦੇ ਸੀਗੇ। ਸਾਡੇ ਕੋਲੇ ਜੋ ਉਹ ਵੀ ਸਾਡੇ ਕੋਲੇ ਸਬੂਤ ਨੇ।
ਘਟਨਾ ਵਾਪਰੀ ਆ, ਕੀ ਸੀ ਮਾਮਲਾ ਸਾਰਾ? ਪਤਾ ਲੱਗਿਆ ਇੱਕ ਬੱਚੀ ਦੀ ਮੌਤ ਹੋਈ ਆ।
ਸਰ, ਇਹ ਸਾਨੂੰ ਮੋਗਾ ਮੈਡੀਸਿਟੀ ਹਸਪਤਾਲ ਤੋਂ ਦੋ ਰੁਕੇ ਮਸੂਲ ਹੋਏ ਸੀਗੇ ਵੀ ਰੀਤ ਕੌਰ ਪੁੱਤਰੀ ਜਗਤਾਰ ਸਿੰਘ ਵਾਸੀ ਬਰਨਾਲਾ ਤੇ ਉਸ ਦੀ ਮਾਤਾ ਸ਼ਰਨਜੀਤ ਕੌਰ ਤੇ ਵੀ ਇੱਥੇ ਸੱਟਾਂ ਲੱਗ ਕੇ ਐਕਸੀਡੈਂਟ ਦੌਰਾਨ ਆਏ ਆ। ਅਸੀਂ ਮੌਕੇ 'ਤੇ ਸਰ ਆਏ ਸੀ ਰਾਤ ਤੇ ਰਾਤ ਉਹ- ਉਹਦੀ ਮਾਤਾ ਨੂੰ ਡਾਕਟਰ ਸਾਹਿਬ ਨੇ ਅਨਫਿਟ ਦਿੱਤਾ ਸੀ। ਅੱਜ ਸਾਨੂੰ ਕਾਰਵਾਈ ਕਰਨ ਲਈ ਅਸੀਂ ਆਏ ਸੀ ਇੱਥੇ ਤੇ ਉਹਦੇ ਜਿਹੜਾ ਆਪਦੀ ਜਿਹੜੀ ਲੜਕੀ ਉਹ ਸਾਰਾ ਉਹਦੇ ਪ੍ਰੇਮੀ ਦੇ ਨਾਲ ਜਾ ਰਹੀ ਸੀ, ਜਿਹੜੀ ਸ਼ਰਨਜੀਤ ਕੌਰ ਆ, ਉਹਦੀ ਆਪਦੇ ਪਤੀ ਨਾਲ ਅਣਬਣ ਸੀ ਤੇ ਆਪਦੇ ਪੇਕੇ ਪਰਿਵਾਰ 'ਚ ਰਹਿ ਰਹੀ ਸੀ ਉਹ, ਤੇ ਆਪਦੇ ਪ੍ਰੇਮੀ ਨਾਲ ਦੇ ਬੱਚਿਆਂ ਸਮੇਤ ਜਾ ਰਹੀ ਸੀ ਤੇ ਉਹਨਾਂ ਦਾ ਸਰ ਬੱਧਨੀ ਕਲਾਂ ਭਿਆਣਾ ਚੌਂਕ ਦੇ ਕੋਲੇ ਉਹਦਾ ਐਕਸੀਡੈਂਟ ਹੋਇਆ ਜੀ।
ਸਰ, ਮਰਨ ਵਾਲਿਆਂ 'ਚ ਕਿੰਨੇ ਕਿੰਨੀ ਗਿਣਤੀ ਹੈ ਜੀ, ਕੌਣ ਮਰਿਆ ਜੀ?
ਸਰ, ਇੱਕ ਲੜਕੀ ਰੀਤ ਕੌਰ ਚਾਰ ਸਾਲ ਦੀ ਸੀਗੀ, ਉਹਦੀ ਡੈਥ ਹੋ ਗਈ ਹੈ ਜੀ। ਉਹਦੀ ਮਾਤਾ ਜਿਹੜੀ ਸ਼ਰਨਜੀਤ ਕੌਰ, ਉਹ ਮੈਡੀਸਿਟੀ ਮੋਗਾ ਹਸਪਤਾਲ ਦਾਖਲ ਹੈ ਜੀ ਤੇ ਉਹਦਾ ਲੜਕਾ ਸੀ ਇੱਕ ਅਨਮੋਲ ਸਿੰਘ, ਉਹ ਤੇ ਉਹਦਾ ਜਿਹੜਾ ਪ੍ਰੇਮੀ, ਉਹ ਨਾਲ ਸਰ ਕੋਈ ਸੱਟ ਫੇਟ ਨਹੀਂ ਹੈ ਨਹੀਂ।
Okay sir.
Bureau report, Dainik Savera T V.